ਲੈ ਵੀ ਮਿੱਤਰੋ, ਆਪਾਂ ਆਇਆ ਬਾਈ ਅੱਜ ਮੁਕਤਸਰ ਮੇਲੇ ਤੇ, ਠੀਕ ਹੈ। ਤਰੀਕ ਕਿੰਨੀ ਆ ਅੱਜ ਬਾਈ? ਤਰੀਕ ਆ ਮਿੱਤਰੋ ਅੱਜ ਦੋ ਦੋ ਅਕਤੂਬਰ। ਬਾਕੀ ਘੋੜੇ ਆ ਰਹੇ ਆ ਬਾਈ ਸਾਰੇ, ਆਪਾਂ ਤੁਹਾਨੂੰ ਅਪਡੇਟ ਦਿੰਨੇ ਆ। ਇਕੱਠ ਪੂਰਾ ਬਾਈ, ਮੇਲਾ ਪੂਰਾ ਭਰਿਆ ਹੋਇਆ ਇੱਧਰ, ਠੀਕ ਆ। ਘੈਂਟ ਮਾਹੌਲ ਆ ਜਾਵਾਂ ਤੇ ਐਂਡ ਤੱਕ ਦੇਖਿਓ ਬਈ, ਤੁਹਾਨੂੰ ਦਿਖਾਉਣੇ ਆ ਮੇਲੇ। ਬਸ਼ੇਰੇ ਬਸ਼ੇਰੀਆਂ ਨਾ ਬਹੁਤ ਆਏ ਹੋਏ ਆ, ਠੀਕ ਹੈ।
ਪਾਈ ਪਗਲੀ ਤੇ ਵੱਜਿਆ।
ਕਰੋ ਚੈੱਕ ਬਈ, ਨੌਕਰੀਆਂ ਖੜੀਆਂ ਨੇ, ਬਾਕੀ ਗੱਡੀਆਂ ਗੁੱਡੀਆਂ ਪੂਰੀਆਂ ਉਧਰ ਦੇਖ, ਠੀਕ ਆ। ਘੈਂਟ ਮੇਲਾ, ਮਾਹੌਲ ਘੈਂਟ ਬਣਿਆ, ਠੀਕ ਹੈ।
ਛਾਲ ਮਾਰੀ ਉਹਨੇ।
ਹੋਰ ਕੀ ਹਾਲ ਆ ਬਾਈ ਜੀ? ਇਹ ਬਈ ਬਸ਼ੇਰਾ ਗਾ? ਬਸ਼ੇਰਾ ਕਿਹੜੇ ਘੋੜੇ ਦਾ? ਪਦਮ ਦਾ। ਕਰੋ ਬਾਈ ਚੈੱਕ। ਹਾਂ ਉਹ ਤਾਂ ਠੀਕ ਹੈ, ਬਾਕੀ ਤੁਹਾਨੂੰ ਦਿਖਾਉਣੇ ਆ, ਦੇਖੀ ਚੱਲਿਓ। ਮੇਲਾ ਬਾਈ ਪੂਰਾ ਹੀ ਘੈਂਟ ਬਣ ਰਿਹਾ, ਠੀਕ ਹੈ। ਥੋੜੀ ਸੱਟ ਲੱਗੀ ਘੋੜੇ ਤੇ। ਤੇ ਬਾਈ ਘੋੜੀਆਂ ਆਈ ਬਹੁਤ ਜਾਂਦੀਆਂ ਨੇ, ਠੀਕ ਆ। ਜਾਨਵਰ ਨਵੇਂ ਬਹੁਤ ਆਈ ਜਾਂਦੇ ਨੇ। ਕੀ ਹਾਲ ਨੇ? ਹੋਰ ਸੱਟ ਹੈ? ਵਧੀਆ। ਲੈ ਕੀ ਆ? ਵਧੀਆ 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 ਵਧੀਆ, ਘੈਂਟ ਜਾਵਾਂ। ਕਿੱਥੇ ਦਾ ਰੱਖਿਆ ਤੰਬੂ?
ਕਦੋਂ ਗਏ ਸੀ ਬਾਈ?
ਹੁਣੀ ਆਇਆ ਮਾਲ ਪਾ ਦਈਏ ਵਲੌਗ। ਰੋਕ ਲਾ, ਰੋਕ ਲਾ, ਰੋਕ ਲਾ। ਲੈ ਵੀ ਮਿੱਤਰੋ, ਕਰੋ ਚੈੱਕ। ਮੁੜਕਾ ਵਾਲਾ ਦਵਾ ਰੱਖਿਆ, ਗਿੜਦਾ ਗਿਆ। ਕਿਹੜੀ ਲੈਣ ਦਾ ਇਹ? ਡਾਇਰੈਕਟ। ਕਰੋ ਬਈ ਚੈੱਕ। ਤੇ ਮਾਂ ਵਾਲੀ ਸਾਈਡ?
ਮਾਂ ਵਾਲੀ ਸਾਈਡ ਬਾਈ ਸੁੰਦਰੀ ਘੋੜੀ ਆ, ਮੈਂ ਲੈਣ ਭੁੱਲ ਗਿਆ।
ਅੱਛਾ ਠੀਕ ਹੈ, ਲਾਗੇ ਛੱਡਣਾ।
ਹਾਂਜੀ ਹਾਂਜੀ।
ਕਰੋ ਬਈ ਚੈੱਕ, ਠੀਕ ਹੈ। ਮੁਕਤਸਰ ਮੇਲੇ ਤੇ ਆਇਆ ਹੋਇਆ ਇਹ। ਤੋਰੀ ਐ ਨੂੰ ਤੋਰੀ ਲਿਆ ਤੋਰ ਕੇ ਉਧਰੋਂ ਗਲੀ ਚੋਂ। ਦੇਖੋ ਮਿੱਤਰੋ, ਮਾਹੌਲ ਪੂਰਾ ਘੈਂਟ ਜਮਾ, ਠੀਕ ਹੈ। ਬਾਕੀ ਬਈ ਮੇਲਾ ਪੂਰਾ ਭਰਿਆ, ਵਿਕਰੀ ਵਾਲੇ ਜਾਨਵਰ ਵੀ ਆਈ ਜਾਂਦੇ ਨੇ, ਠੀਕ ਹੈ। ਹੈਂ ਹਾਂ, ਆਲੀ ਕਾਊਂਟਰ, ਠੀਕ ਹੈ। ਕਰੋ ਚੈੱਕ, ਆ ਘੋੜੀ ਬਈ ਚੈੱਕ ਹੋਈ ਜਾਂਦੀ ਹੈ। ਮੇਲਾ ਪੂਰਾ ਘੈਂਟ ਭਰ ਰਿਹਾ ਤੇ ਬਾਕੀ ਬਾਬਾ ਮਿਹਰ ਕਰੇ ਹਨਾ। ਮਾਘੀ ਵੇਲੇ ਹੁੰਦਾ ਬਈ ਇੱਕ ਤਾਂ ਮੇਲਾ ਇਹ, ਠੀਕ ਹੈ। ਇੱਕ ਹੁੰਦਾ ਬਾਈ ਇਹ ਦੁਸ਼ਹਿਰੇ ਵੇਲੇ, ਦੋ ਤਰੀਕ ਅੱਜ, ਠੀਕ ਹੈ। ਕਰੋ ਬਈ ਚੈੱਕ। ਹਾਂ ਉਹ ਪੂਰਾ ਮਾਹੌਲ ਬਾਈ ਇੱਧਰ, ਸਾਰੇ ਜਾਨਵਰ, ਚਿੜੀਆਂ ਤੋਂ ਲਾ ਹਨਾ, ਸਾਰਾ ਕੁਝ ਘੈਂਟ ਆ ਗੱਲਬਾਤ ਜਮਾ। ਜਰਮਨ ਕੁੱਤੇ ਕਰੋ ਚੈੱਕ। ਹੋਰ ਬਾਈ ਬਾਕੀ ਬਾਈ ਗਲੀ ਦਾ ਮਾਹੌਲ ਪੂਰਾ ਘੈਂਟ ਆ, ਘੋੜੀਆਂ ਵੀ ਬਹੁਤ ਆ ਗਈਆਂ ਤੇ ਮੇਲਾ ਉਨਾ ਹੀ ਭਰ ਰਿਹਾ, ਠੀਕ ਹੈ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਠੀਕ ਹੈ। ਦੇਖੋ ਪੂਰੀ ਰੌਣਕ ਮੇਲਾ, ਠੀਕ ਆ। ਬੱਚੀ ਆਇਓ, ਬੱਚੀ ਦਿਖਾਉਣਾ ਤੁਹਾਨੂੰ। ਕੀ ਹਾਲ ਆ ਬਾਈ? ਹੋਰ ਠੀਕ ਹੈ।
ਕੀ ਹਾਲ ਆ ਜੀ?
ਬਹੁਤ ਵਧੀਆ ਵੀਰ ਜੀ।
ਬਸ਼ੇਰਾ ਕੇ ਬਸ਼ੇਰੀ? ਬਸ਼ੇਰਾ। ਕਿਹੜੇ ਘੋੜੇ ਦਾ?
ਇਹ ਬਹਾਦਰਪੁਰ ਕੁਲਦੀਪ ਬਰਾੜ ਵਾਲੇ ਕੋਲ।
ਅੱਛਾ, ਸੇਲ ਲਈ ਆਇਆ।
ਹਾਂਜੀ।
ਕਿੰਨੇ ਚਿਰ ਦਾ?
ਪੰਜ ਮਹੀਨਿਆਂ ਦਾ ਵੀਰ।
ਪੰਜ ਮਹੀਨੇ ਦਾ ਬਸ਼ੇਰਾ ਮਿੱਤਰੋ, ਕਰੋ ਚੈੱਕ। ਲਾ ਤਾਂ ਇੱਥੇ ਹੀ ਲਾਉਣਾ।
ਹਾਂਜੀ।
ਕੀ ਮੁੱਲ ਵਾੜੀ ਬਈ?
ਇਹਦਾ ਵੀਰ ਜੀ ਤਿੰਨ ਲੱਖ ਰੁਪਈਆ।
ਤਿੰਨ ਲੱਖ ਰੁਪਈਆ। ਮਾਂ ਨੁਕਰੀ ਦਾ?
ਇਹਦੀ ਮਾਂ ਹੈਗੀ ਚੰਬੀ।
ਚੰਬੀ। ਠੀਕ ਠੀਕ ਹੈ।
ਆਠ ਇੰਚ ਬਾਬਾ ਉਹਦਾ।
ਹੋਰ ਕਰੰਟ ਪੂਰਾ ਹੈ। ਹੂੰ, ਨਾ ਨਾ, ਵਧੀਆ ਵਧੀਆ, ਸੋਹਣਾ ਜਾਨਵਰ ਹੈ। ਐ ਆ ਬਈ, ਐ ਮਾਰਦੇ ਆ ਵੜਕ ਹੈ। ਕਿਵੇਂ ਉੱਤਰ ਦਾ ਖਾ ਲੈਂਦਾ। ਥੋੜੀ ਜਿਹੀ ਮਿੱਟੀ ਪਾ ਦੇ ਬਈ, ਮਿੱਟੀ ਪਾ ਦੇ। ਇੰਨਾ ਜ਼ਖਮ ਦਾ ਮੱਖੀ ਬਣ ਮਿੱਟੀ ਜਾਂ ਟੋਪੀ ਗੁਰ ਜਾ। ਬਾਕੀ ਬਈ ਸੈਟਿੰਗ ਕਰੀ ਜਾਂਦੇ ਬਾਈ ਇੱਥੇ। ਠੀਕ ਹੈ, ਚੈਨਲ ਬਾਈ ਆਪਣਾ Sukh hirke ਦੇ ਨਾਂ ਤੇ। ਹਾਂ, ਬਾਕੀ ਬਾਈ ਵੀਡੀਓ ਦੇਖਦੇ ਹੋਣਗੇ, ਪਾਉਣੇ ਆ ਅੱਜ ਬਲੌਗ ਬਣਾ ਕੇ ਸਾਰਾ। ਕਰੋ ਬਾਈ ਚੈੱਕ, ਸੈਟਿੰਗ ਸਾਰੀਆਂ ਹੋਈ ਜਾਂਦੀਆਂ ਨੇ। ਬਸ਼ੇਰਾ ਤੁਹਾਨੂੰ ਦਿਖਾਤਾ, ਇੱਧਰ ਆ ਪਾਣੀ ਪਈ ਜਾਂਦਾ ਬਾਈ, ਦੇਖੋ। ਬਾਕੀ ਮੇਲਾ ਪੂਰਾ ਘੈਂਟ। ਇੱਧਰ ਬਸ਼ੇਰੇ ਨੁਕਰੇ ਦਾ ਹੀ ਜ਼ਿਆਦਾ ਆਇਆ ਨਾ ਹੈ।
ਨਗਰਾ ਮੁਕਤਸਰ ਏਰੀਆ ਜੀ ਨਗਰਾ
ਹਾਂ, ਨੁਕਰੇ ਬਾਈ ਜ਼ਿਆਦਾ ਆਇਆ। ਐ ਖੁਰਲੀਆਂ ਬਣਾ ਕੇ ਦੇਖੋ, ਪਾਰਕ ਹੈ ਖੱਬਲ।
ਮੁਕਤਸਰ ਏਰੀਆ ਤੋਂ ਵੀ ਨੁਕਰਾ ਵੱਧ,
ਮੁਕਤਸਰ, ਹਾਂ ਮੁਕਤਸਰ ਤਾਂ ਗਾੜੀ ਹੈ ਨੁਕਰੇ ਦਾ।
ਨੁਕਰਾ ਵੱਧ ਸਟਾਲੀਅਨ ਵੀ ਬਹੁਤ ਨੇ ਇੱਥੇ।
ਹੂੰ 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 ਬਾਕੀ ਬਾਬਾ ਮਿਹਰ ਕਰੇ ਹਨਾ ਬਈ। ਵਿਕਰੀ ਵਾਲੇ ਜਾਨਵਰ ਵੀ ਬਹੁਤ ਆਉਂਦੇ ਆ, ਠੀਕ ਹੈ, ਤੇ ਲੈਣ ਦੇਣ ਸੇਲ ਵਾਲੀ ਆਉਂਦੇ।
ਜ਼ਿਆਦਾ ਦੁਸਹਿਰੇ ਤੇ ਸੇਲ ਵਾਲੀ ਆਉਂਦੇ ਦੁਸਹਿਰੇ ਤੇ।
ਹਾਂ, ਨੁਕਰਾ ਬਾਈ ਬਹੁਤ ਹੈ, ਨੁਕਰਾ ਬਈ ਸਾਰੇ ਪਾਸੇ ਨੁਕਰਾ ਜ਼ਿਆਦੇ ਹੈ।
ਜ਼ਿਆਦਾ ਨੁਕਰਾ ਮੁਕਤਸਰ ਏਰੀਆ ਜੀ
ਸਾਰੀਆਂ ਗਲੀਆਂ 'ਚ ਮਿੱਤਰੋ ਨੁਕਰਾ ਜ਼ਿਆਦਾ ਹੀ ਜ਼ਿਆਦੇ ਆ। ਬਾਕੀ ਛਾਵਾਂ ਛੂਵਾਂ ਦਾ ਪ੍ਰਬੰਧ ਘੈਂਟ ਆ ਪੂਰਾ, ਠੀਕ ਹੈ। ਤੇ ਬਾਕੀ ਬਾਬਾ ਮਿਹਰ ਕਰੇ। ਹੂੰ ਮਾਰਦੇ ਬੜਕਾਂ ਤੁਹਾਨੂੰ ਸੁਣੀ ਜਾਂਦੇ ਆ, ਠੀਕ ਆ। ਤੰਬੂ ਤੰਬੂ ਬਾਈ ਵਧੀਆ ਲਾਇਆ ਹੋਇਆ। ਇੱਕ ਹੋਰ ਆ, ਇੱਥੇ ਨਾ ਬਾਹਲੀ ਗਰਮੀ ਹੁੰਦੀ ਆ, ਨਾ ਹੀ ਬਾਹਲੀ ਠੰਡ ਹੁੰਦੀ ਆ। ਹਾਂ, ਠੀਕ ਮਾਹੌਲ ਜਿਹਾ ਹੁੰਦਾ। ਆਹ ਗਲੀ 'ਚ ਪੂਰੀਆਂ ਰੌਣਕਾਂ, ਜਾਨਵਰ ਬਹੁਤ ਆ ਗਏ ਹਨਾ।
ਆਈ ਜਾਂਦੇ, ਆਈ ਜਾਂਦੇ। ਸ਼ਾਮ ਤੱਕ ਬਹੁਤ ਆ ਜਾਣਗੇ ਸਟਾਲੀਅਨ, ਕੱਲ ਨੂੰ ਆ ਜਾਣਗੇ ਸਟਾਲੀਅਨ।
ਹਾਂ, ਜਾਨ ਬਹੁਤ ਆ ਜਾਣਗੇ ਬਾਈ ਜਾਨਵਰ। ਹੂੰ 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 ਦੇਖੋ ਬਾਈ ਪੂਰਾ ਘੈਂਟ ਮਾਹੌਲ ਬਣਿਆ ਹੋਇਆ।
ਸਟਾਲੀਅਨ ਕੱਲ ਨੂੰ ਆਉਣਗੇ। ਸੇਲ ਵਾਲੇ ਜਾਨਵਰ ਬਹੁਤ ਆ ਰਹੇ ਆ।
ਹਾਂ, ਸਾਰੇ ਸੇਲ ਵਾਲੀ ਨੇ।
ਸੇਲ ਵਾਲੇ ਬਹੁਤ ਆ ਰਹੇ, ਬੱਚੇ ਬੱਚੀਆਂ ਜਿਹਨੇ ਵੀ ਨਵੇਂ ਬੰਦੇ ਨੇ ਲੈਣੀਆਂ, ਜਿਹਨੇ ਜਾਨਵਰ ਲੈਣਾ।
ਹੂੰ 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 ਹਾਂ, ਲੈਣ ਦੇ ਨਾਲ ਜਾਨਵਰ ਜ਼ਿਆਦੇ ਆ। ਐ ਖੜੀਆਂ ਬਈ ਆ। ਬਾਕੀ ਆ ਦਰਖਤਾਂ ਦਾ ਘੈਂਟ ਆ ਸਿਸਟਮ, ਠੀਕ ਆ, ਕਰੋ ਚੈੱਕ।
ਤਾਂ ਬਾਈ ਜੁਲਾਈ ਤੱਕ ਦੱਸਿਆ ਸੀ। ਅਪਡੇਟ ਇੱਕ ਮਗਰ ਵੀ ਮਾਰੇ ਪਿਆ।
ਤੇਰੀ ਹੈ।
ਘੋੜੀ ਸੋਹਣਾ ਚੱਲਦੀ ਹੈ।
ਆ ਕੀ ਹੋਵੇ ਘੋੜੀ ਆ ਸਵਾਦ ਆਈ।
ਆ ਆਪਣੇ ਮਹਾਪੁਰਸ਼ ਵੀਰ, ਇਹਨਾਂ ਨੂੰ ਆ ਗਿਆ ਸੀ ਉਹ ਮੋਨੋਟਾਈਜ਼ ਦਾ ਪੈਸੇ।
ਲੈ ਵੀ ਮਿੱਤਰੋ, ਇਹ ਵੀ ਬਾਈ ਸਾਰੇ ਹਨਾ ਇੱਥੇ ਸੇਲ ਲਈ ਆਏ ਹੋਏ ਨੇ, ਜਿੰਨੇ ਵੀ ਜਾਨਵਰ ਹੈਗੇ ਨੇ, ਤੇ ਐ ਬਾਈਆਂ ਨੇ ਖੁਰਲੀਆਂ 'ਚ ਖੜਾ ਰੱਖੇ ਨੇ। ਤੇ ਬਾਕੀ ਤੁਹਾਨੂੰ ਮੇਲਾ ਬਾਈ ਆਪਾਂ ਦਿਖਾਤਾ, ਠੀਕ ਆ। ਮੇਲਾ ਦੋ ਦਿਨ ਹੋਰ ਰਹੂਗਾ ਇਹ। ਤੇ ਬਾਕੀ ਐ ਵਧੀਆ ਛਾਂ ਜ਼ਰੂਰੀ ਹੈ, ਜਾਨਵਰ ਛਾਵਾਂ 'ਚ ਹੀ ਸੈੱਟ ਰਹਿੰਦੇ ਨੇ, ਠੀਕ ਆ। ਆਹ ਸਾਰੇ ਬੰਨੇ ਹੋਏ ਨੇ, ਛਾਵਾਂ ਜ਼ਰੂਰੀ ਨੇ। ਸੋ ਮਿੱਤਰੋ ਕਰੋ ਚੈੱਕ। ਤੇ ਬਾਕੀ ਬਾਈ ਹਨਾ ਤੁਹਾਨੂੰ ਰੀਲਾਂ ਦੀ ਅਪਡੇਟ ਆਪਾਂ ਦਿੰਦੇ ਰਹਾਂਗੇ, ਸਾਰੇ ਸਾਰੇ ਕਾਸੇ ਦੀ ਰੀਲਾਂ ਦੀ ਵੀ ਅਪਡੇਟ ਦਿੰਦੇ ਰਹਾਂਗੇ, ਰੀਲਾਂ ਵੀ ਪਾਉਂਦੇ ਰਹਾਂਗੇ, ਵਲੌਗ ਵੀ ਪੈਣਗੇ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਸ਼ੇਅਰ, ਠੀਕ ਆ। ਬਾਕੀ ਜਾਨਵਰ ਸਾਰੇ ਘੈਂਟ ਨੇ, ਠੀਕ ਆ। ਬਾਕੀ ਵਲੌਗਰ ਜੀਪਾਂ ਜੂਪਾਂ ਸਾਰੇ ਪਹੁੰਚੇ ਹੋਏ ਨੇ, ਠੀਕ ਆ। ਤੇ ਘੈਂਟ ਕੰਮ ਆ ਬਈ ਜਮਾ।